ਸਤਿ ਸ਼੍ਰੀ ਅਕਾਲ ਜੀ। ਸਤਵੰਤ ਦੇ ਵਿਆਹ ਨੂੰ ਦੋ ਸਾਲ ਹੋ ਚੁੱਕੇ ਸਨ ਅਤੇ ਹੁਣ ਤਲਾਕ ਹੋਣ ਤੋਂ ਬਾਅਦ ਆਪਣੀ ਭੈਣ ਦੀ ਬਿਮਾਰ ਸੱਸ ਦਾ ਪਤਾ ਲੈਣ ਲਈ ਬਠਿੰਡੇ ਚੱਲਿਆ ਸੀ। ਜਦੋਂ ਸਤਵੰਤ ਰੋਡਵੇਜ਼ ਦੀ ਬੱਸ ਵਿੱਚ ਚੜ੍ਹਿਆ ਤਾਂ ਬੱਸ ਅੱਡੇ ਵਿੱਚੋਂ ਸਮਾਨ ਵੇਚਣ ਲਈ ਤਿੰਨ ਚਾਰ ਔਰਤਾਂ ਵੀ ਬੱਸ ਵਿੱਚ ਚੜ੍ਹੀਆਂ। ਉਹਨਾਂ ਕੋਲ ਪਾਣੀ ਵਾਲੀਆਂ ਬੋਤਲਾਂ, ਠੰਡੇ ਮੁਰਿੰਡੇ ਤੇ ਮੂੰਗਫਲੀ ਦੀਆਂ ਗਿਰੀਆਂ ਸੀ। ਸਤਵੰਤ ਡਰਾਈਵਰ ਦੇ ਨਾਲ ਲੱਗਦੀ ਸੀਟ ਉੱਤੇ ਬੈਠਾ ਹੋਇਆ ਸੀ। ਜੋ ਔਰਤਾਂ ਬੱਸ ਵਿੱਚ ਸਮਾਨ ਵੇਚ ਰਹੀਆਂ ਸਨ, ਉਹਨਾਂ ਵਿੱਚੋਂ ਇੱਕ ਔਰਤ ਮੂੰਗਫਲੀ ਦੀਆਂ ਗਿਰੀਆਂ ਵੇਚ ਰਹੀ ਸੀ ਅਤੇ ਹੌਲੀ-ਹੌਲੀ ਹੋਕਾ ਲਾਉਂਦੀ ਹੋਈ ਸਤਵੰਤ ਦੇ ਕੋਲ ਆ ਕੇ ਬੋਲੀ, ਮੂੰਗਫਲੀ ਦੀਆਂ ਗਿਰੀਆਂ ਲੈ ਲਓ। ਸਤਵੰਤ ਆਪਣੇ ਧਿਆਨ ਬੈਠਾ ਹੋਇਆ ਸੀ ਤੇ ਸ਼ੀਸ਼ੇ ਵਿੱਚ ਦੀ ਬਾਹਰ ਵੇਖ ਰਿਹਾ ਸੀ, ਪਰ ਜੋ ਮੂੰਗਫਲੀ ਦੀਆਂ ਗਿਰੀਆਂ ਵੇਚ ਰਹੀ ਸੀ ਉਸ ਦੀ ਆਵਾਜ਼ ਸਤਵੰਤ ਨੇ ਪਹਿਲਾਂ ਵੀ ਸੁਣੀ ਹੋਈ ਸੀ। ਤਾਂ ਉਹਨੇ ਜਦੋਂ ਇੱਕਦਮ ਸਿਰ ਘੁਮਾ ਕੇ ਵੇਖਿਆ ਤਾਂ ਉਸ ਮੂੰਗਫਲੀ ਦੀਆਂ ਗਿਰੀਆਂ ਵੇਚਣ ਵਾਲੀ ਔਰਤ ਨੂੰ ਵੇਖ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਦੇ ਚਿਹਰੇ ਦਾ ਰੰਗ ਉੱਡ ਗਿਆ। ਇਹ ਮੂੰਗਫਲੀ ਵੇਚਣ ਵਾਲੀ ਔਰਤ ਕੋਈ ਹੋਰ ਨਹੀਂ, ਦੋ ਸਾਲ ਪਹਿਲਾਂ ਉਹਦੇ ਘਰ ਲਾਵਾਂ ਲੈ ਕੇ ਆਈ ਹੋਈ ਉਹਦੀ ਪਤਨੀ ਹਰਪ੍ਰੀਤ ਕੌਰ ਸੀ, ਜਿਹਦੇ ਨਾਲ ਉਹਦਾ ਦੋ ਸਾਲ ਪਹਿਲਾਂ ਤਲਾਕ ਹੋ ਚੁੱਕਿਆ ਸੀ। ਹਰਪ੍ਰੀਤ ਦੇ ਪਾਟੇ ਹੋਏ ਕੱਪੜੇ, ਮੁਰਝਾਇਆ ਹੋਇਆ ਚਿਹਰਾ ਅਤੇ ਕਮਜ਼ੋਰ ਸਰੀਰ ਵੇਖ ਕੇ ਸਤਵੰਤ ਦਾ ਆਪ ਮੁਹਾਰੇ ਹੀ ਰੋਣਾ ਨਿਕਲ ਗਿਆ। ਇੰਨੀ ਸੋਹਣੀ ਸੁਨੱਖੀ ਹਰਪ੍ਰੀਤ ਕੌਰ ਦਾ ਹਾਲ ਵੇਖ ਕੇ ਸਤਵੰਤ ਦੇ ਮਨ ਵਿੱਚ ਕਾਫੀ ਜ਼ਿਆਦਾ ਸਵਾਲ ਉੱਠੇ ਤੇ ਇਹਨਾਂ ਸਵਾਲਾਂ ਨੂੰ ਜਾਣਨ ਵਾਸਤੇ ਹਰਪ੍ਰੀਤ ਨੂੰ ਕੁਝ ਪੁੱਛਦਾ ਕਿ ਉਸ ਤੋਂ ਪਹਿਲਾਂ ਹੀ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਇਧਰੋਂ ਡਰਾਈਵਰ ਨੇ ਆਪਣੀ ਬੱਸ ਸਟਾਰਟ ਕਰ ਲਈ ਤੇ ਹਰਪ੍ਰੀਤ ਨੂੰ ਕਿਹਾ, ਭਾਈ ਬੀਬਾ ਬੱਸ ਚੱਲਣ ਲੱਗੀ ਆ, ਹੁਣ ਤੂੰ ਥੱਲੇ ਉਤਰ ਜਾ। ਪਰ ਜਲਦੀ ਨਾਲ ਸਤਵੰਤ ਖੜਾ ਹੋ ਕੇ ਹਰਪ੍ਰੀਤ ਦੀ ਬਾਂਹ ਫੜ ਕੇ ਉਹਨੂੰ ਰੋਕ ਲੈਂਦਾ ਆ। ਪਰ ਹਰਪ੍ਰੀਤ ਰੋਈ ਜਾ ਰਹੀ ਸੀ ਤੇ ਇੱਕਦਮ ਹਰਪ੍ਰੀਤ ਨੇ ਸਤਵੰਤ ਦੇ ਪੈਰਾਂ ਤੇ ਸਿਰ ਰੱਖ ਕੇ ਜ਼ੋਰ-ਜ਼ੋਰ ਦੀ ਰੋਣਾ ਸ਼ੁਰੂ ਕਰ ਦਿੱਤਾ। ਇਹ ਸਭ ਵੇਖ ਕੇ ਬੱਸ ਵਿੱਚ ਬੈਠੀਆਂ ਹੋਈਆਂ ਸਵਾਰੀਆਂ ਆਪਸ ਵਿੱਚ ਘੁਸਰ-ਮੁਸਰ ਕਰਨ ਲੱਗ ਪਈਆਂ। ਹਰਪ੍ਰੀਤ ਦੇ ਨਾਲ ਜੋ ਦੂਜੀਆਂ ਔਰਤਾਂ ਸਨ ਉਹ ਸਾਰੀਆਂ ਥੱਲੇ ਉਤਰ ਗਈਆਂ ਤੇ ਹਰਪ੍ਰੀਤ ਨੂੰ ਵੀ ਕਹਿਣ ਲੱਗੀਆਂ ਕਿ ਤੂੰ ਥੱਲੇ ਆ ਜਾ। ਪਰ ਸਤਵੰਤ ਹਰਪ੍ਰੀਤ ਨੂੰ ਰੋਕ ਲੈਂਦਾ ਆ ਤੇ ਇੰਨੇ ਨੂੰ ਬੱਸ ਅੱਗੇ ਤੁਰ ਪੈਂਦੀ ਆ। ਸਤਵੰਤ ਖੜਾ ਹੋਇਆ ਬੱਸ ਵਿੱਚੋਂ ਹੀ ਆਪਣੀ ਪਤਨੀ ਹਰਪ੍ਰੀਤ ਨੂੰ ਉਹਦੇ ਹਾਲ ਬਾਰੇ ਪੁੱਛਣ ਲੱਗ ਪੈਂਦਾ ਆ। ਤਾਂ ਹਰਪ੍ਰੀਤ ਆਪਣੇ ਆਪ ਨੂੰ ਥੋੜਾ ਜਿਹਾ ਸੰਭਾਲਦੀ ਹੋਈ ਹੌਲੀ ਜਿਹੀ ਕਹਿੰਦੀ ਆ, ਸਰਦਾਰ ਜੀ ਸਤਿ ਸ਼੍ਰੀ ਅਕਾਲ, ਮੈਨੂੰ ਮਾਫ ਕਰ ਦਿਓ। ਸਤਵੰਤ ਹਰਪ੍ਰੀਤ ਕੋਲੋਂ ਉਸ ਦੀ ਹੱਡ ਬੀਤੀ ਪੁੱਛਦਾ ਹੈ ਅਤੇ ਉਹਦੇ ਇਸ ਹਾਲ ਬਾਰੇ ਪੁੱਛਦਾ ਹੈ, ਤਾਂ ਜੋ ਹਰਪ੍ਰੀਤ ਨੇ ਦੱਸਿਆ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ।
ਹਰਪ੍ਰੀਤ ਦੱਸਦੀ ਆ ਕਿ ਮੈਂ ਆਪਣੀ ਮਾਂ ਤੇ ਭਰਾ ਦੇ ਬਹਿਕਾਵੇ ਵਿੱਚ ਆ ਕੇ ਤੁਹਾਡੇ ਕੋਲੋਂ ਤਲਾਕ ਲੈ ਲਿਆ ਸੀ, ਜਿਸ ਕਰਕੇ ਮੈਂ ਆਪਣਾ ਘਰ ਆਪਣੇ ਹੱਥੀਂ ਬਰਬਾਦ ਕਰ ਲਿਆ। ਤੇ ਦੂਜਾ, ਜੋ ਤੁਸੀਂ ਚਾਰ ਲੱਖ ਰੁਪਏ ਦਿੱਤੇ ਸੀ, ਉਹ ਮੇਰੀ ਮਾਂ, ਭਰਾ, ਭਾਬੀ ਨੇ ਮਿਲ ਕੇ ਉਡਾ ਦਿੱਤੇ ਤੇ ਮੈਨੂੰ ਇੱਕ ਰੁਪਿਆ ਵੀ ਨਹੀਂ ਦਿੱਤਾ। ਉਹ ਇੰਨੇ ਜ਼ਿਆਦਾ ਲਾਲਚੀ ਹੋ ਗਏ ਕਿ ਪੈਸੇ ਖਤਮ ਹੋ ਜਾਣ ਤੋਂ ਬਾਅਦ ਉਹ ਮੇਰਾ ਦੂਜਾ ਵਿਆਹ ਕਰਨ ਲਈ ਮੈਨੂੰ ਇੱਕ ਅੱਸੀ ਸਾਲ ਦੇ ਬਜ਼ੁਰਗ ਨਾਲ ਵਿਆਹੁਣ ਲੱਗੇ ਸੀ, ਕਿਉਂਕਿ ਉਹ ਉਹਨਾਂ ਨੂੰ ਬਹੁਤ ਮੋਟੀ ਰਕਮ ਦੇਣ ਜਾ ਰਿਹਾ ਸੀ। ਪਰ ਮੈਂ ਇਸ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ। ਫਿਰ ਉਹਨਾਂ ਨੇ ਮੈਨੂੰ ਬਹੁਤ ਕੁੱਟਿਆ ਮਾਰਿਆ ਤੇ ਮੇਰਾ ਜ਼ਬਰਦਸਤੀ ਵਿਆਹ ਕਰਨ ਦੀ ਕੋਸ਼ਿਸ਼ ਵੀ ਕੀਤੀ। ਫਿਰ ਮੈਂ ਵਿਆਹ ਤੋਂ ਇੱਕ ਦਿਨ ਪਹਿਲਾਂ ਅੱਖ ਬਚਾ ਕੇ ਕਿਸੇ ਤਰੀਕੇ ਨਾਲ ਘਰੋਂ ਭੱਜ ਗਈ। ਫਿਰ ਦੋ ਦਿਨ ਗੁਰੂ ਘਰ ਰਹੀ ਤੇ ਉੱਥੇ ਰਹਿੰਦਿਆਂ ਹੀ ਮੇਰੀ ਮੁਲਾਕਾਤ ਇਹਨਾਂ ਔਰਤਾਂ ਨਾਲ ਹੋਈ ਜੋ ਬੱਸ ਅੱਡੇ ਵਿੱਚ ਖਾਣ ਪੀਣ ਦਾ ਸਮਾਨ ਵੇਚਦੀਆਂ ਹਨ। ਉਹਨਾਂ ਔਰਤਾਂ ਨੇ ਮੈਨੂੰ ਇਹ ਵੀ ਕਿਹਾ ਕਿ ਜੇ ਤੂੰ ਜ਼ਿਆਦਾ ਪੈਸੇ ਕਮਾਉਣਾ ਚਾਹੁੰਦੀ ਹੈ ਤਾਂ ਤੂੰ ਹੋਟਲਾਂ ਵਿੱਚ ਜਾ ਕੇ ਉੱਥੇ ਤੈਨੂੰ ਕੰਮ ਵੀ ਮਿਲ ਜਾਵੇਗਾ ਅਤੇ ਪੈਸੇ ਵੀ ਦੀ ਵੀ ਮੋਟੀ ਕਮਾਈ ਹੋਵੇਗੀ, ਪਰ ਤੈਨੂੰ ਲੋਕਾਂ ਨੂੰ ਖੁਸ਼ ਕਰਨਾ ਪਊਗਾ। ਪਰ ਮੈਂ ਉਹ ਰਸਤਾ ਨਹੀਂ ਚੁਣਿਆ। ਮੈਂ ਆਪਣਾ ਇੱਕ ਕਿਰਾਏ ਤੇ ਕਮਰਾ ਲੈ ਲਿਆ ਤੇ ਹੱਕ ਦੀ ਕਮਾਈ ਕਰਕੇ ਆਪਣਾ ਪੇਟ ਪਾਲਣ ਲੱਗੀ। ਮੈਂ ਇੱਥੇ ਬੱਸ ਅੱਡੇ ਵਿੱਚ ਮੂੰਗਫਲੀ ਦੀਆਂ ਗਿਰੀਆਂ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਪਹਿਲਾਂ ਮੈਨੂੰ ਉੱਥੇ ਕੋਈ ਵੀ ਨਹੀਂ ਜਾਣਦਾ ਸੀ ਤੇ ਹੁਣ ਮੈਨੂੰ ਇੱਥੇ ਕੰਮ ਕਰਦਿਆਂ ਛੇ ਮਹੀਨੇ ਹੋ ਗਏ ਨੇ। ਅੱਜ ਜਦੋਂ ਮੈਂ ਤੁਹਾਨੂੰ ਅਚਾਨਕ ਹੀ ਦੇਖਿਆ ਤਾਂ ਮੇਰਾ ਦਿਲ ਜ਼ੋਰ ਦੀ ਰੋਣ ਨੂੰ ਕਰਨ ਲੱਗਾ। ਮੇਰਾ ਦਿਲ ਕਰਦਾ ਸੀ ਕਿ ਦਿਲ ਦੀ ਸਾਰੀ ਭੜਾਸ ਰੋ ਰੋ ਕੇ ਕੱਢ ਲਵਾਂ ਤੇ ਤੁਹਾਡੇ ਪੈਰਾਂ ਤੇ ਸਿਰ ਰੱਖ ਕੇ ਮਾਫੀ ਮੰਗ ਲਵਾਂ ਤਾਂ ਕਿ ਮੈਨੂੰ ਮਾਫੀ ਮਿਲ ਸਕੇ। ਇਹ ਗੱਲਾਂ ਸੁਣ ਕੇ ਸਤਵੰਤ ਸਿੰਘ ਵੀ ਰੋਣ ਲੱਗ ਜਾਂਦਾ ਹੈ ਤੇ ਹਰਪ੍ਰੀਤ ਨੂੰ ਦਿਲਾਸਾ ਦਿੰਦਾ ਹੋਇਆ ਕਹਿੰਦਾ ਆ ਕਿ ਮੈਂ ਮੁੜ ਕੇ ਆਵਾਂਗਾ, ਮੈਂ ਅੱਗੇ ਰਿਸ਼ਤੇਦਾਰੀ ਵਿੱਚ ਜਾ ਰਿਹਾ ਹਾਂ ਅਤੇ ਆ ਕੇ ਤੈਨੂੰ ਮਿਲਾਂਗਾ। ਸਤਵੰਤ ਆਪਣੀ ਪਤਨੀ ਨੂੰ ਆਪਣਾ ਫੋਨ ਨੰਬਰ ਅਤੇ ਦੋ ਹਜ਼ਾਰ ਰੁਪਇਆ ਦੇ ਦਿੰਦਾ ਹੈ ਅਤੇ ਕਹਿੰਦਾ ਹੈ, ਮੈਂ ਜਲਦੀ ਹੀ ਵਾਪਸ ਆਉਂਦਾ ਹਾਂ ਤੇ ਤੈਨੂੰ ਮਿਲਦਾ ਹਾਂ ਤੇ ਸਾਰੀ ਗੱਲ ਬੈਠ ਕੇ ਕਰਾਂਗੇ। ਇਹ ਗੱਲ ਸੁਣ ਕੇ ਹਰਪ੍ਰੀਤ ਕੌਰ ਇੱਕ ਪਿੰਡ ਦੇ ਬੱਸ ਅੱਡੇ ਤੇ ਉਤਰ ਜਾਂਦੀ ਹੈ ਅਤੇ ਸਤਵੰਤ ਸਿੰਘ ਆਪਣੀ ਰਿਸ਼ਤੇਦਾਰੀ ਵਿੱਚ ਚਲਾ ਜਾਂਦਾ ਆ। ਫਿਰ ਸਤਵੰਤ ਦੋ ਦਿਨਾਂ ਬਾਅਦ ਉਸੇ ਬੱਸ ਅੱਡੇ ਵਿੱਚ ਆ ਕੇ ਹਰਪ੍ਰੀਤ ਨੂੰ ਮਿਲਦਾ ਆ ਤਾਂ ਹਰਪ੍ਰੀਤ ਉਸ ਨੂੰ ਆਪਣੇ ਕਿਰਾਏ ਵਾਲੇ ਕਮਰੇ ਵਿੱਚ ਲੈ ਜਾਂਦੀ ਆ। ਸਤਵੰਤ ਸਿੰਘ ਦਾ ਉਸ ਕਮਰੇ ਨੂੰ ਵੇਖ ਕੇ ਰੋਣਾ ਨਿਕਲ ਜਾਂਦਾ ਆ। ਹਰਪ੍ਰੀਤ ਨੇ ਸਾਹਮਣੇ ਵਾਲੀ ਕੰਧ ਉੱਤੇ ਆਪਣੇ ਵਿਆਹ ਵਾਲੀ ਫੋਟੋ ਲਗਾ ਰੱਖੀ ਸੀ। ਫਿਰ ਹਰਪ੍ਰੀਤ ਕੌਰ ਸਤਵੰਤ ਦੀਆਂ ਮਿੰਨਤਾਂ ਕਰਨ ਲੱਗ ਜਾਂਦੀ ਆ ਕਿ ਮੈਨੂੰ ਇਸ ਨਰਕ ਵਿੱਚੋਂ ਕੱਢ ਲਵੋ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਤੁਸੀਂ ਮੈਨੂੰ ਅਪਣਾ ਲਓ ਜੀ। ਜੇਕਰ ਤੁਸੀਂ ਮੈਨੂੰ ਛੱਡ ਕੇ ਜਾਓਗੇ ਤਾਂ ਮੈਂ ਇਸ ਜਹਾਨ ਤੋਂ ਚਲੀ ਜਾਵਾਂਗੀ।
ਹਰਪ੍ਰੀਤ ਦੀਆਂ ਇਹ ਗੱਲਾਂ ਸੁਣ ਕੇ ਸਤਵੰਤ ਸੋਚਾਂ ਵਿੱਚ ਪੈ ਜਾਂਦਾ ਆ। ਤਾਂ ਹਰਪ੍ਰੀਤ ਕਹਿੰਦੀ ਆ ਕਿ ਤੁਸੀਂ ਆਪਣੀ ਮਾਂ ਨਾਲ ਅਤੇ ਵੱਡੇ ਭਾਈ ਨਾਲ ਗੱਲ ਕਰੋ, ਮੈਨੂੰ ਯਕੀਨ ਆ ਕਿ ਉਹ ਮੈਨੂੰ ਜ਼ਰੂਰ ਮੰਨ ਜਾਣਗੇ ਤੇ ਉਹ ਮੈਨੂੰ ਮਾਫ ਕਰ ਦੇਣਗੇ। ਫਿਰ ਸਤਵੰਤ ਸਿੰਘ ਆਪਣੀ ਮਾਂ ਨੂੰ ਫੋਨ ਕਰਦਾ ਆ ਤੇ ਉਸ ਨੂੰ ਹਰਪ੍ਰੀਤ ਬਾਰੇ ਸਾਰੀ ਗੱਲ ਦੱਸਦਾ ਆ। ਸਤਵੰਤ ਦੀ ਮਾਂ ਰੋਣ ਲੱਗ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਮੇਰੀ ਨੂੰਹ ਹਰਪ੍ਰੀਤ ਨੂੰ ਆਪਣੇ ਨਾਲ ਲੈ ਕੇ ਆ, ਮੈਂ ਉਹਨੂੰ ਕਿਤੇ ਨਹੀਂ ਜਾਣ ਦੇਣਾ, ਉਹ ਮੇਰੀ ਧੀ ਬਣ ਕੇ ਰਹੂਗੀ ਤੇ ਮੈਂ ਉਹਦੀ ਮਾਂ ਬਣ ਕੇ ਰਹਾਂਗੀ, ਸਾਡਾ ਪਰਿਵਾਰ ਮੁੜ ਤੋਂ ਇੱਕ ਹੋ ਜਾਊਗਾ। ਸਤਵੰਤ ਦੇ ਭਾਬੀ ਤੇ ਭਰਾ ਦੋਵੇਂ ਮੰਨ ਜਾਂਦੇ ਹਨ ਅਤੇ ਉਹ ਵੀ ਫੋਨ ਦੇ ਵਿੱਚ ਹੀ ਰੋਣ ਲੱਗ ਪੈਂਦੇ ਨੇ ਅਤੇ ਸਤਵੰਤ ਨੂੰ ਕਹਿੰਦੇ ਨੇ ਕਿ ਤੂੰ ਜਲਦੀ ਨਾਲ ਹਰਪ੍ਰੀਤ ਨੂੰ ਆਪਣੇ ਘਰ ਲੈ ਕੇ ਆ। ਫਿਰ ਸਤਵੰਤ ਸਿੰਘ ਹਰਪ੍ਰੀਤ ਦਾ ਲੋੜੀਂਦਾ ਸਮਾਨ ਲੈ ਕੇ ਹਰਪ੍ਰੀਤ ਨੂੰ ਘਰ ਲੈ ਆਉਂਦਾ ਆ। ਤਾਂ ਹਰਪ੍ਰੀਤ ਸਾਰਿਆਂ ਤੋਂ ਮਾਫੀ ਮੰਗਦੀ ਆ ਤਾਂ ਸਾਰੇ ਉਹਨੂੰ ਅਪਣਾ ਲੈਂਦੇ ਨੇ ਤੇ ਬਹੁਤ ਖੁਸ਼ ਹੁੰਦੇ ਨੇ। ਇੰਨੇ ਦੁੱਖਾਂ ਤੋਂ ਬਾਅਦ ਰੱਬ ਨੇ ਉਹਨਾਂ ਦਾ ਫਿਰ ਤੋਂ ਮੇਲ ਕਰਾ ਦਿੱਤਾ। ਅੱਜ ਸਤਵੰਤ ਸਿੰਘ ਤੇ ਹਰਪ੍ਰੀਤ ਕੌਰ ਕੋਲ ਦੀ ਗੋਦੀ ਵਿੱਚ ਇੱਕ ਪੁੱਤਰ ਆ ਅਤੇ ਹਰਪ੍ਰੀਤ ਹੁਣ ਖੁਸ਼ੀ-ਖੁਸ਼ੀ ਆਪਣੇ ਸਹੁਰੇ ਪਰਿਵਾਰ ਵਿੱਚ ਰਹਿ ਰਹੀ ਆ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਘਰਾਂ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਉਹਨਾਂ ਪਿੱਛੇ ਆਪਣਾ ਘਰ ਬਰਬਾਦ ਨਾ ਕਰਿਆ ਕਰੋ। ਪਤੀ ਅਤੇ ਪਤਨੀ ਨੂੰ ਚਾਹੀਦਾ ਆ ਕਿ ਉਹ ਦੋਵੇਂ ਇੱਕ ਦੂਜੇ ਉੱਪਰ ਆਪਣਾ ਵਿਸ਼ਵਾਸ ਬਣਾ ਕੇ ਰੱਖਣ ਅਤੇ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਚੱਲਣ। ਜੇਕਰ ਕੋਈ ਤੁਹਾਨੂੰ ਮਾੜੀ ਮੱਤ ਦਿੰਦਾ ਆ ਤਾਂ ਉਸ ਦੇ ਪਿੱਛੇ ਨਾ ਲੱਗੋ। ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ, ਸਾਨੂੰ ਤੁਸੀਂ ਕਮੈਂਟ ਬਾਕਸ ਵਿੱਚ ਮੈਸੇਜ ਕਰਕੇ ਦੱਸ ਸਕਦੇ ਹੋ ਤੇ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦੇਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਸਾਡੀਆਂ ਆਉਣ ਵਾਲੀਆਂ ਹੋਰ ਵੀ ਪੰਜਾਬੀ ਕਹਾਣੀਆਂ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ। ਧੰਨਵਾਦ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।